ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 82ਵਾਂ ਦਿਨ, 100 ਦਿਨ ਰੋਜ਼ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ 5 ਮੀਟਰ ਦਾ Single parna ਫੁੱਲ ਵੈਲ ਕੱਪੜੇ ਦੇ ਵਿੱਚ ਸਜਾ ਕੇ ਦਿਖਾਵਾਂਗੇ। ਇਸ ਸ਼ੇਪ ਦੇ ਵਿੱਚ Single parna ਹੋਵੇਗਾ, ਜਿਹਦੀ ਅਸੀਂ ਨਾਲ-ਨਾਲ ਪੂਣੀ ਕਰਕੇ ਤੁਹਾਨੂੰ ਕੇਸ ਢੰਗ ਨਾਲ ਉੱਪਰਲੀ ਸਾਈਡ ਤੇ ਪੇਚ ਬਣਾਉਣੇ ਆ, ਜਿਹੜੇ ਤੁਸੀਂ ਦੇਖ ਸਕਦੇ ਹੋ, ਤੇ ਖੱਬੇ ਪਾਸੇ ਵੱਟ ਬਣਾਵਾਂਗੇ ਤੇ ਇਸ ਸ਼ੇਪ 'ਚ ਕਿਵੇਂ ਸਜਾਣਾ ਆ। ਇਹ Parna ਸੁੱਕਾ ਹੀ ਆ ਤੇ ਇਹਨੂੰ ਮੈਂ ਡਾਇਰੈਕਟ ਖੋਲਾਂਗਾ ਤੇ ਫਿਰ ਇੱਕ ਨੁੱਕਰ ਫੜ ਕੇ ਉਧਰੋਂ ਜੀ ਤੈਅ ਮਾਰ ਕੇ ਤੁਹਾਨੂੰ ਇਹਦੀ ਪੂਣੀ ਕਰਦੇ ਹੋਏ ਨਾਲ-ਨਾਲ ਸਜਾ ਕੇ ਦਿਖਾਊਂਗਾ। ਇਸ ਪਰਨੇ ਨੂੰ ਸਕਿਪ ਨਾ ਕਰਿਓ, ਪੂਰੀ ਵੀਡੀਓ ਦੇਖਿਓ ਤਾਂ ਜੋ ਤੁਸੀਂ ਵੀ ਸਿੱਖ ਸਕੋ ਕਿ ਪਰਨੇ ਨੂੰ ਸਜਾਉਂਦੇ ਹੋਏ ਨਾਲ-ਨਾਲ ਪੂਣੀ ਕਿਵੇਂ ਕਰਨੀ ਹੈ। ਤੁਸੀਂ ਦੇਖ ਸਕਦੇ ਹੋ ਇਹ Single parna ਆ ਤੇ ਇਹਦਾ ਇੱਕ ਪੱਲਾ ਫੜ ਕੇ ਅਸੀਂ ਇਹਨੂੰ ਸਜਾਉਣਾ ਸ਼ੁਰੂ ਕਰਾਂਗੇ। ਉਸ ਤੋਂ ਪਹਿਲਾਂ ਇਹਦੇ ਲਈ ਅਸੀਂ ਬੇਸ ਤਿਆਰ ਕਰਾਂਗੇ। ਬੇਸ ਥੋੜ੍ਹਾ ਜਿਹਾ ਹੈਵੀ ਸਜਾਵਾਂਗੇ ਪਰਨੇ ਦੇ ਨੀਚੇ। ਮੈਂ ਤੁਹਾਨੂੰ ਅੱਜ ਤੱਕ ਜ਼ਿਆਦਾ ਪਰਨਿਆਂ ਦੀਆਂ ਵੀਡੀਓ ਨਹੀਂ ਦਿੱਤੀਆਂ ਹੈਗੀਆਂ, ਇਸ ਲਈ ਹੁਣ ਜਿਹੜਾ ਆਪਣਾ ਚੈਲੰਜ ਹੈ ਇਹਦੇ ਵਿੱਚ ਅਸੀਂ ਆਪਣੇ ਪਰਨੇ ਵੀ ਇੰਕਲੂਡ ਕਰਾਂਗੇ। ਪਹਿਲਾਂ ਅਸੀਂ ਨਾਰਮਲੀ ਜ਼ਿਆਦਾਤਰ ਤੁਹਾਨੂੰ ਦਸਤਾਰਾਂ ਸਜਾ ਕੇ ਦਿਖਾਈਆਂ, ਜਿਹਦੇ ਵਿੱਚ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸੀਗੀਆਂ ਜਾਂ ਦੁਮਾਲਾ ਸਾਹਿਬ ਦੀਆਂ ਵੀਡੀਓ ਸੀਗੀਆਂ ਜਾਂ ਉਹਨਾਂ ਦੇ ਵਿੱਚ ਅਸੀਂ ਅਲੱਗ-ਅਲੱਗ ਸੈਲੀਬ੍ਰਿਟੀ ਟਾਈਪ ਦੀਆਂ ਦਸਤਾਰਾਂ ਤੁਹਾਨੂੰ ਸਜਾ ਕੇ ਦਿਖਾਈਆਂ ਸੀਗੀਆਂ। ਖੱਬੇ ਪਾਸੇ ਜੂੜਾ ਕਰਕੇ ਨਾਲ ਅਸੀਂ ਕੰਘਾ ਸਾਹਿਬ ਨੂੰ ਵੀ ਨਾਲ ਹੀ ਰੱਖ ਲਵਾਂਗੇ। ਜੇਕਰ ਤੁਸੀਂ ਸਿਰ ਦੇ ਵਿਚਕਾਰ ਜੂੜਾ ਕਰੋਗੇ ਤਾਂ ਐਕਸਟਰਾ ਖੱਬੇ ਪਾਸੇ ਬੇਸ ਰੱਖ ਸਕਦੇ ਹੋ, ਜਿੰਨਾ ਕਿ ਤੁਸੀਂ ਪਰਨੇ ਨੂੰ ਫੈਲਾਉਣਾ ਆ। ਉਹਦੇ ਉੱਪਰੋਂ ਤੁਸੀਂ 80 ਸੈਂਟੀਮੀਟਰ ਦਾ Parna ਇਸ ਢੰਗ ਨਾਲ ਦੋ ਗੱਠਾਂ ਮਾਰ ਕੇ ਪਿੱਛੇ ਸਜਾ ਲੈਣਾ ਆ। ਇਸ ਪਰਨੇ ਦੇ ਵਿੱਚ ਅਸੀਂ ਵੀ ਦਿਖਾਣੀ ਆ ਪ੍ਰੋਪਰ ਤੇ ਪਰਨੇ ਨੂੰ ਥੋੜ੍ਹਾ ਜਿਹਾ ਉੱਚਾ ਸਜਾਵਾਂਗੇ, ਕਿਉਂਕਿ ਮੱਥੇ ਤੋਂ ਅਸੀਂ ਵੀ ਦਿਖਾਣੀ ਹੈ, 50 ਨਹੀਂ ਦਿਖਾਣੀ। ਫਿਰ ਅਸੀਂ ਕੇਸਾਂ ਨੂੰ ਚੰਗੀ ਤਰ੍ਹਾਂ ਹਰ ਹਿੱਸੇ ਤੋਂ ਅੰਦਰ ਕਰਕੇ ਇਸ ਤਰੀਕੇ ਨਾਲ ਪੱਲੇ ਨੂੰ ਲਗਾਉਣਾ ਆ। ਪਰਨੇ ਨੂੰ ਚੰਗੀ ਤਰ੍ਹਾਂ ਬੰਨ੍ਹ ਲੈਣਾ ਹੈ, ਥੋੜ੍ਹਾ ਟਾਈਟ ਹੋਵੇ ਤਾਂ ਜੋ ਪਰਨੇ ਦੀ ਗ੍ਰਿਪ ਵੀ ਹੈ ਜਿਹੜੀ ਉਹ ਬਣੀ ਰਵੇ। ਇਸ ਜਗ੍ਹਾ ਤੋਂ ਪੱਲੇ ਨੂੰ ਪਿੰਚ ਕਰਕੇ ਇਸ ਢੰਗ ਨਾਲ ਲਾ ਲੈਣਾ ਹੈ ਕੰਨ ਦੇ ਉੱਪਰੋਂ, ਕਿਉਂਕਿ ਜਿਹੜਾ ਪਹਿਲਾ ਲੜ ਹੋਊਗਾ ਉਹ ਸਾਡਾ ਖਿਸਕੇਗਾ ਨਹੀਂ ਤੇ ਆਪਣੀ ਜਗ੍ਹਾ ਤੇ ਟਿਕਿਆ ਰਹੇਗਾ ਜਦੋਂ ਤੁਸੀਂ ਇਸ ਢੰਗ ਨਾਲ ਪੱਲੇ ਨੂੰ ਲਗਾ ਲਵੋਗੇ। ਬਾਕੀ ਬਚਦੇ ਕੱਪੜੇ ਨੂੰ ਤੁਸੀਂ ਅੰਦਰ ਕਰ ਦੇਣਾ ਆ। ਜਿਹੜੇ ਮੇਰੇ ਵੀਰ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ ਜਾਂ ਚੈਨਲ ਤੇ ਪਹਿਲੀ ਵਾਰ ਪਹੁੰਚੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਕਲਿੱਕ ਕਰ ਲਓ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਮੇਰੇ ਵੀਰੋ, ਹੁਣ ਤੁਹਾਨੂੰ ਅਸੀਂ Parna ਸਜਾ ਕੇ ਦਿਖਾਵਾਂਗੇ। ਉਸ ਤੋਂ ਪਹਿਲਾਂ ਇਹਦੀ ਸਟਾਰਟਿੰਗ ਕਿੱਦਾਂ ਕਰਨੀ ਆ ਉਹਨੂੰ ਚੰਗੀ ਤਰ੍ਹਾਂ ਸਮਝ ਲਓ, ਪੂਰੀ ਵੀਡੀਓ ਤੁਹਾਨੂੰ ਡਿਟੇਲ 'ਚ ਦੱਸੀ ਜਾਵੇਗੀ। ਧਾਗੇ ਵਾਲਾ ਹਿੱਸਾ ਉੱਪਰ ਰੱਖ ਕੇ ਖੱਬੇ ਪਾਸੇ ਕੰਨੀ ਰੱਖ ਲੈਣੀ ਹੈ, ਫਿਰ ਸੱਜੇ ਪਾਸੇ ਉਹ ਧਾਗੇ ਵਾਲੇ ਹਿੱਸੇ ਨੂੰ ਥੋੜ੍ਹਾ ਜਿਹਾ ਅੰਦਰ ਕਰਾਂਗੇ ਤੇ ਖੱਬੇ ਪਾਸਿਓਂ ਵੀ ਕੰਨੀ ਨੂੰ ਬਰਾਬਰ ਅੰਦਰ ਕਰਾਂਗੇ। ਦੋਨੋਂ ਸਾਈਡਾਂ ਤੋਂ ਪੱਲੇ ਤੁਸੀਂ ਬਰਾਬਰ ਜੇ ਅੰਦਰ ਕਰਨੇ ਆ। ਫਿਰ ਇਹੀ ਖੁੱਲੇ ਵਾਲਾ ਹਿੱਸਾ ਨੀਚੇ ਰੱਖ ਕੇ ਤੁਸੀਂ ਇਸ ਢੰਗ ਨਾਲ ਲਗਾਉਣਾ ਆ। ਦੇਖੋ ਨੀਚੇ ਰੱਖਿਆ ਇਹਨੂੰ ਤੁਹਾਡੇ ਵੱਲ ਇਹ ਤੇ ਸਿਰ ਵੱਲ ਰੱਖ ਕੇ ਇਹਨੂੰ ਪੱਲੇ ਨੂੰ ਮੂੰਹ ਦੇ ਵਿੱਚ ਫੜ ਲੈਣਾ ਆ। ਹੁਣ ਅਸੀਂ ਪਰਨੇ ਦੇ ਪਹਿਲੇ ਲੜ ਤੋਂ ਹੀ ਵੱਟ ਬਣਾ ਕੇ ਤੁਹਾਨੂੰ ਦਿਖਾਵਾਂਗੇ। ਇਸ ਢੰਗ ਨਾਲ ਮੇਰੇ ਵੀਰੋ ਤੁਸੀਂ ਵੀ ਕਰਨਾ ਆ। ਹੁਣ ਇਸ ਪੱਲੇ ਨੂੰ ਖੋਲ ਕੇ ਇਹਦੇ ਵਿੱਚ ਜਿੰਨੇ ਹੋ ਸਕਣ ਉਨੇ ਵੱਟ ਬਣਾਉਣੇ ਆ। ਪਰਨੇ ਦੀ ਸ਼ੇਪ ਆ ਜਿਹੜੀ ਉਹ ਬਹੁਤ ਮਾਇਨੇ ਰੱਖਦੀ ਹੁੰਦੀ ਆ, ਇਸ ਲਈ ਥੋੜ੍ਹਾ ਜਿਹਾ ਗੋਲਾਈ ਦੇ ਵਿੱਚ Parna ਸਜਾ ਕੇ ਦਿਖਾਵਾਂਗੇ ਤੇ ਤਿੱਖੀ ਸ਼ੇਪ ਕਰਾਂਗੇ ਅਖੀਰ ਦੇ ਵਿੱਚ। ਪਹਿਲਾਂ ਤਾਂ 3-4 ਵੱਟ ਬਣਾ ਕੇ ਇਸ ਪੱਲੇ ਤੇ ਰੱਖ ਲੈਣੇ ਆ, ਫਿਰ ਉਹਨਾਂ ਨੂੰ ਥੋੜ੍ਹਾ ਜਿਹਾ ਵਟਾਂ ਦੇ ਵਿੱਚੋਂ ਵੱਟ ਕੱਢਣੇ ਆ।
ਪੱਲੇ ਨੂੰ ਸਹੀ ਤਰੀਕੇ ਨਾਲ ਟਾਈਟ ਕਰਕੇ ਅੱਖ ਦੇ ਉੱਤੋਂ ਖਿੱਚ ਕੇ ਲਗਾਉਣਾ ਆ ਤੇ ਪੱਲੇ ਨੂੰ ਖਿੱਚ ਕੇ ਇਹਦੇ ਵਿੱਚ ਵੱਟ ਪਾ ਕੇ ਲਗਾਉਣਾ ਹੈ ਚੰਗੀ ਤਰ੍ਹਾਂ। ਪਿੱਛੇ ਤੱਕ ਸਿੱਧਾ ਪੱਲਾ ਲਗਾਉਣਾ ਹੈ, ਕਿਤੇ ਡੁੰਗ ਨਾ ਪਵੇ, ਇਸ ਗੱਲ ਦਾ ਵੀ ਤੁਸੀਂ ਨਾਲ ਨਾਲ ਧਿਆਨ ਰੱਖਣਾ ਹੈ। ਹੁਣ ਤੁਹਾਨੂੰ ਅਸੀਂ ਸੱਜੇ ਪਾਸਿਓਂ ਪੇਚਾ ਦੀ ਪੂਣੀ ਕਰਨੀ ਸਹੀ ਢੰਗ ਨਾਲ ਦੱਸਾਂਗੇ ਕਿ ਪਰਨੇ ਦੀ ਤੁਸੀਂ ਪੂਣੀ ਨਾਲ ਨਾਲ ਕਿਵੇਂ ਕਰਨੀ ਹੈ। ਸਭ ਤੋਂ ਪਹਿਲਾਂ ਦੋਨੋਂ ਪੱਲਿਆਂ ਨੂੰ ਖੋਲ੍ਹ ਲਵਾਂਗੇ, ਨਿਚਲੇ ਪੱਲੇ ਨੂੰ ਉੱਪਰ ਜੋੜਾਂਗੇ ਤੇ ਉੱਪਰਲੇ ਪੱਲੇ ਨੂੰ ਇਹਦੇ ਉੱਪਰੋਂ ਜੀ ਘੁਮਾ ਕੇ ਨੀਚੇ ਲੈ ਕੇ ਆਵਾਂਗੇ। ਇਹਦੇ ਨਾਲ ਉੱਪਰ ਇੱਕ ਮੋਟਾ ਜਿਹਾ ਪੇਚ ਬਣੂਗਾ, ਜਿਹਦੇ ਨਾਲ ਤੁਸੀਂ ਉੱਪਰਲੇ ਹਿੱਸੇ ਤੇ ਲੜ ਦਿਖਾ ਸਕਦੇ ਹੋ ਥੋੜੀ ਜਿਹੀ ਮੋਟਾਈ ਦੇ ਵਿੱਚ। ਫਿਰ ਪੱਲੇ ਨੂੰ ਅਸੀਂ ਖੋਲ੍ਹ ਲਵਾਂਗੇ। ਪੱਲੇ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਫਿਰ ਇਹਨੂੰ ਇੱਕ ਇੱਕ ਕਰਕੇ ਪਿੰਚ ਕਰਕੇ ਇਹਦੇ ਵਿੱਚ ਵੱਟ ਬਣਾਵਾਂਗੇ। ਉੱਪਰਲੇ ਪੱਲੇ ਦੇ ਵੱਟ ਬਣਾਉਣੇ ਆ ਚੰਗੀ ਤਰ੍ਹਾਂ, ਜਿੰਨੇ ਤੁਹਾਡੇ ਕੋਲ ਬਣ ਸਕਣ ਸਹੀ ਢੰਗ ਨਾਲ। ਇਹ ਨਾ ਹੋਵੇ ਜ਼ਿਆਦਾ ਵੱਟ ਬਣਾਉਣ ਦੇ ਚੱਕਰ ਦੇ ਵਿੱਚ ਤੁਸੀਂ ਆਪਣੇ ਪਰਨੇ ਦੀ ਸ਼ੇਪ ਖਰਾਬ ਕਰ ਲਵੋ। ਹੋ ਸਕੇ ਹਮੇਸ਼ਾ 3 ਜਾਂ 4 ਵੱਟ ਬਣਾਓ, ਉਹਦੇ ਵਿੱਚੋਂ ਵੱਟ ਕੱਢਣ ਦੀ ਕੋਸ਼ਿਸ਼ ਕਰੋ। ਇਸੇ ਢੰਗ ਨਾਲ ਤੁਸੀਂ ਪੱਲੇ ਨੂੰ ਨੀਚੇ ਤੱਕ ਸਹੀ ਕਰ ਲੈਣਾ ਹੈ। ਨਾਲ ਦੀ ਨਾਲ ਧਿਆਨ ਰੱਖਿਓ ਕਿਤੇ ਵੀ ਡੁੰਗ ਨਾ ਪਵੇ, ਇਸ ਗੱਲ ਨੂੰ ਵੀ ਦਿਮਾਗ ਦੇ ਵਿੱਚ ਰੱਖਿਓ। ਜੇ ਕਿਤੇ ਡੁੰਗ ਪੈਂਦਾ ਤਾਂ ਕੱਪੜਾ ਹਮੇਸ਼ਾ ਅੰਦਰੋਂ ਜੀ ਐਡਜਸਟ ਕਰੋ, ਜਿਵੇਂ ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਦੱਸਦਾ ਹੁੰਦਾ ਆ। ਇਸੇ ਢੰਗ ਨਾਲ ਤੁਸੀਂ ਅਗਲੇ ਪੱਲੇ ਦੀ ਵੀ ਪੂਣੀ ਕਰਨੀ ਆ। ਦੋਨੋਂ ਪੱਲੇ ਖੋਲ੍ਹ ਕੇ ਨਿਚਲੇ ਪੱਲੇ ਨੂੰ ਉੱਪਰ ਕਰਕੇ ਇਸ ਤਰੀਕੇ ਨਾਲ ਦੋਨੋਂ ਪੱਲੇ ਅੰਦਰ ਨੂੰ ਫੋਲਡ ਕਰ ਦੇਣੇ ਨੇ। ਇਹਦੇ ਨਾਲ ਉੱਪਰਲੇ ਹਿੱਸੇ ਤੇ ਤੁਹਾਨੂੰ ਮੋਟਾ ਕੱਪੜਾ ਮਿਲੇਗਾ ਤੇ ਤੁਹਾਡਾ ਉੱਪਰਲਾ ਲੜ ਥੋੜ੍ਹਾ ਜਿਹਾ ਜ਼ਿਆਦਾ ਮੋਟਾ ਲੱਗੇਗਾ। ਦੇਖੋ, ਇਸ ਸਾਈਡ ਤੋਂ ਨਾ ਸਿੰਗਲ ਪਰਨੇ ਦੀ ਪੂਣੀ ਕਰਨ ਦਾ ਸਹੀ ਤਰੀਕਾ ਇਹੀ ਆ। ਹੁਣ ਇਸ ਪੇਚ ਨੂੰ ਇਸ ਤਰੀਕੇ ਨਾਲ ਪਿੰਚ ਕਰਕੇ ਇੱਕ ਜਗ੍ਹਾ ਤੇ ਰੱਖ ਲਓ। ਐਦਾਂ ਕਰਕੇ ਤੁਸੀਂ ਇਹਦੇ ਵਿੱਚੋਂ ਹੋਰ ਵੱਟ ਕੱਢ ਸਕਦੇ ਹੋ। ਵੱਟ ਤੁਹਾਡੇ ਜਿੰਨੇ ਹੋ ਸਕਣ ਜ਼ਿਆਦਾ ਦਿਖਣ, ਪਰ ਆਪਾਂ ਪਾ ਤਾਂ ਨੋਰਮਲੀ 3-4 ਵੱਟ ਹੀ ਰਹੇ ਹਾਂ, ਉਹਦੇ ਵਿੱਚੋਂ ਵੱਟ ਕੱਢ ਰਹੇ ਹਾਂ ਹੋਰ। ਠੀਕ ਹੈ ਜੀ, ਇਹਦੇ ਨਾਲ ਤੁਹਾਨੂੰ ਆਈਡੀਆ ਹੋ ਜਾਂਦਾ ਕਿ ਅਸੀਂ ਜੇ ਵਟਾਂ ਦੇ ਵਿੱਚੋਂ ਵੱਟ ਕੱਢਣੇ ਆ ਤਾਂ ਉਹ ਹੋਰ ਜ਼ਿਆਦਾ ਕਿਵੇਂ ਵਧਾ ਸਕਦੇ ਹਾਂ ਅਸੀਂ। 3-4 ਵੱਟ ਪਾਓ, ਇੱਕ ਵੱਟ ਦੇ ਵਿੱਚੋਂ ਕੱਪੜਾ ਫੜ ਕੇ ਉਹਦੇ 2 ਵੱਟ ਬਣਾ ਦਿਓ। ਇਹ ਚੀਜ਼ ਕਰਨ ਨੂੰ ਕਹਿ ਰਿਹਾ ਤੁਹਾਨੂੰ ਮੈਂ ਇਨਡਾਇਰੈਕਟਲੀ। ਤੇ ਇਸ ਚੀਜ਼ ਨੂੰ ਬੜੇ ਹੀ ਢੰਗ ਨਾਲ ਕਰਨਾ, ਕਿਤੇ ਤੁਹਾਡੇ ਵੱਟ ਖੁੱਲ੍ਹ ਨਾ ਜਾਣ। ਅਗਲੇ ਪੱਲੇ ਦੇ ਵੀ ਦੋਨੋਂ ਪੱਲੇ ਇਸ ਤਰ੍ਹਾਂ ਖੋਲ੍ਹ ਕੇ ਤੁਸੀਂ ਬਰਾਬਰ ਕਰਕੇ ਇੱਕ ਵਾਰੀ ਅੰਦਰ ਨੂੰ ਪਿੰਚ ਕਰ ਦੇਣਾ ਹੈ। ਇਸ ਢੰਗ ਨਾਲ ਤੁਹਾਡੇ ਸਾਰੇ ਪੱਲੇ ਸਹੀ ਤਰੀਕੇ ਨਾਲ ਲੱਗਣਗੇ। ਉੱਪਰਲੇ ਹਿੱਸੇ ਤੇ ਪੱਲਿਆਂ ਦਾ ਜਿਹੜਾ ਗੈਪ ਆ ਉਹ ਤੁਸੀਂ ਘੱਟ ਰੱਖਣਾ ਆ। Single parna ਆ, ਇਸ ਲਈ ਇਹਦੇ ਲੜ ਆ ਜਿਹੜੇ ਉਹ 6 ਕੁ ਲੜ ਆਣਗੇ, ਇਸ ਲਈ ਥੋੜ੍ਹਾ ਧਿਆਨ ਨਾਲ ਸਜਾਇਓ, ਕਿਉਂਕਿ ਪੇਚਾਂ ਦਾ ਗੈਪ ਤੁਹਾਨੂੰ ਪੇਚਾਂ ਦੇ ਹਿਸਾਬ ਨਾਲ ਰੱਖਣਾ ਪੈਣਾ ਕਿ ਲੜ ਕਿੰਨੇ ਆ। ਜਿੰਨੇ ਘੱਟ ਲੜ ਹੋਣਗੇ ਉਨਾ ਜ਼ਿਆਦਾ ਗੈਪ ਰੱਖਣਾ ਪੈਂਦਾ ਤੁਹਾਨੂੰ ਸ਼ੇਪ ਬਣਾਉਣ ਦੇ ਲਈ। ਹੁਣ ਇਹਦੇ ਵੀ ਕੁਝ ਵੱਟ ਬਣਾ ਕੇ ਉਹਨਾਂ ਵਟਾਂ ਦੇ ਵਿੱਚੋਂ ਵੱਟ ਕੱਢ ਕੇ ਇਸ ਢੰਗ ਨਾਲ ਪੱਲੇ ਨੂੰ ਲਗਾਉਣਾ ਆ। ਥੋੜ੍ਹਾ ਜਿਹਾ ਪਿਆਰ ਨਾਲ ਕਰਨਾ ਹੈ ਇਸ ਕੰਮ ਨੂੰ ਤੇ ਹੌਲੀ ਹੌਲੀ ਕਰਨ ਦੀ ਕੋਸ਼ਿਸ਼ ਕਰਨੀ ਹੈ। ਜੇ ਤਾਂ ਤੁਸੀਂ ਨਵੇਂ ਹੋ ਜਾਂ ਪਹਿਲੀ ਵਾਰ ਇਹੋ ਜਿਹੀਆਂ ਦਸਤਾਰਾਂ ਸਜਾ ਰਹੇ ਹੋ ਤਾਂ ਹੋ ਸਕਦਾ ਹੈ ਕਿ ਤੁਹਾਨੂੰ ਪਹਿਲੀ ਪਹਿਲੀ ਵਾਰ ਇਹ ਥੋੜ੍ਹਾ ਜਿਹਾ ਔਖਾ ਲੱਗੇ ਕੰਮ, ਬਟ ਜਿੱਦਾਂ ਜਿੱਦਾਂ ਤੁਸੀਂ ਪ੍ਰੈਕਟਿਸ ਕਰੋਗੇ ਤਾਂ ਤੁਸੀਂ ਇਹਨਾਂ ਚੀਜ਼ਾਂ 'ਚ ਆਪਣੇ ਆਪ ਮਹਾਰਤ ਹਾਸਲ ਕਰ ਲਓਗੇ। ਦੇਖੋ ਮੇਰੇ ਵੀਰੋ, ਇਹਨਾਂ ਪੇਚਾਂ ਦਾ ਖੱਬੇ ਪਾਸਿਓਂ ਗੈਪ ਮੈਂ ਕਿਸ ਢੰਗ ਨਾਲ ਕਿੰਨਾ ਘੱਟ ਰੱਖ ਰਿਹਾ ਆ। ਜਿਹੜੇ ਆਪਾਂ ਵੱਟ ਬਣਾ ਰਹੇ ਹਾਂ ਉਹਨਾਂ ਨੂੰ ਘੱਟ ਘੱਟ ਸਪੇਸ ਤੇ ਰੱਖ ਰਹੇ ਹਾਂ, ਕਿਉਂਕਿ ਇਹਦੇ ਵਿੱਚ ਨਾ Single parna ਹੋਣ ਕਾਰਨ 6 ਲੜ ਆਣੇ ਆ ਸਾਡੇ ਨੋਰਮਲ, ਤੇ ਇਹਨਾਂ ਨੂੰ ਧਿਆਨ ਨਾਲ ਰੱਖਣਾ ਹੈ ਆਪਣੀ ਜਗ੍ਹਾ ਤੇ। ਸੱਜੇ ਪਾਸਿਓਂ ਇਸ ਪੱਲੇ ਨੂੰ ਘੁਮਾ ਕੇ ਉਸੇ ਤਰੀਕੇ ਨਾਲ ਪੂਣੀ ਕਰਕੇ ਦੇਖੋ ਕਿੰਨੇ ਘੱਟ ਸਪੇਸ ਤੇ ਰੱਖ ਰਿਹਾ ਉੱਪਰਲੇ ਹਿੱਸੇ ਤੋਂ ਮੈਂ।
ਪੇਚਾਂ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਇੱਕ ਜਗ੍ਹਾ ਤੇ ਇਕੱਠਾ ਕਰ ਰਹੇ ਹਾਂ। ਜੇ ਤੁਹਾਡੇ ਕੋਲ ਪਿੰਚ ਕਰਕੇ ਵੱਟ ਨਹੀਂ ਪੈਂਦੇ ਤਾਂ ਇਸ ਤਰ੍ਹਾਂ ਇਕੱਠੇ ਕਰਕੇ ਇੱਕ ਇੱਕ ਕਰਕੇ ਵੱਟ ਇਕੱਠੇ ਕਰ ਲਓ ਇੱਕ ਜਗ੍ਹਾ ਤੇ, ਫਿਰ ਉਹਨਾਂ ਨੂੰ ਪਿੰਚ ਕਰ ਲਓ। ਜਦੋਂ ਅਸੀਂ ਇਸ ਤਰੀਕੇ ਨਾਲ ਵੱਟ ਪਾਉਂਦੇ ਹਾਂ, ਇਹਨਾਂ ਉਨੇ ਹੀ ਵੱਟ ਪੈਂਦੇ ਆ ਜਿੰਨੇ ਤੁਸੀਂ ਪਿੰਚ ਕਰਦੇ ਆ। ਜੇ ਤੁਸੀਂ ਅੰਗੂਠੇ ਨਾਲ ਇਕੱਠਾ ਕਰਕੇ ਵੱਟ ਬਣਾਉਂਦੇ ਆ, ਉਹਨਾਂ ਆਪਣੇ ਹਿਸਾਬ ਨਾਲ ਵੱਟ ਨਹੀਂ ਪੈਂਦੇ, ਉਹਨਾਂ ਦਸਤਾਰ ਦੇ ਹਿਸਾਬ ਨਾਲ ਵੱਟ ਪੈਂਦੇ ਹੁੰਦੇ ਆ। ਜੇ ਤੁਸੀਂ ਪਿੰਚ ਕਰਕੇ ਬਣਾਉਂਗੇ ਤਾਂ ਵੱਟ ਉਨੇ ਪੈਣਗੇ ਜਿੰਨੇ ਤੁਸੀਂ ਚਾਹੋਗੇ। ਠੀਕ ਹੈ ਮੇਰੇ ਵੀਰੋ। ਤੇ ਹੁਣ ਅਸੀਂ ਜਿਹੜਾ ਬੇਸ ਸਜਾਇਆ ਉਹਨੂੰ ਹੌਲੀ ਹੌਲੀ ਪਰਨੇ ਦੇ ਅੰਦਰ ਕਰਨ ਦੀ ਕੋਸ਼ਿਸ਼ ਕਰਨੀ ਹੈ ਤਾਂ ਜੋ ਪਰਨੇ ਦੀ ਜਿਹੜੀ ਸ਼ੇਪ ਆ ਉਹ ਜ਼ਿਆਦਾ ਇੰਪਰੂਵ ਹੋ ਸਕੇ। ਦੋਨੋਂ ਪੱਲੇ ਖੋਲ੍ਹ ਕੇ ਇਸ ਤਰੀਕੇ ਨਾਲ ਫਿਰ ਜੋੜ ਲੈਣੇ ਆ। ਉੱਪਰਲੇ ਪੱਲੇ ਨੂੰ ਮੋਟਾ ਕਰਕੇ ਫਿਰ ਇਸ ਢੰਗ ਨਾਲ ਲਗਾ ਦੇਣਾ ਆ। ਦੇਖੋ ਹੁਣ ਪੱਲੇ ਕੰਨ ਤੋਂ ਨੀਚੇ ਵੀ ਲੈ ਕੇ ਆਣੇ ਆ ਅਸੀਂ, ਤਾਂ ਜੋ ਸੱਜੇ ਪਾਸੇ ਵੀ ਥੋੜ੍ਹਾ ਹਿੱਸਾ ਭਰ ਸਕੇ ਕੰਨ ਤੋਂ ਥੱਲੇ, ਕਿਉਂਕਿ ਦੋਨਾਂ ਸਾਈਡਾਂ ਤੋਂ ਤੁਹਾਡੀਆਂ ਅੱਖਾਂ ਵੀ ਬਰਾਬਰ ਢਕੀਆਂ ਹੋਣੀਆਂ ਚਾਹੀਦੀਆਂ ਨੇ ਤੇ ਅਖੀਰ ਤੇ ਵੀ ਵੀ ਸੈਂਟਰ ਦੇ ਵਿੱਚ ਬਣਨੀ ਚਾਹੀਦੀ ਹੈ। ਇਸ ਪੱਲੇ ਨੂੰ ਚੰਗੀ ਤਰ੍ਹਾਂ ਖੋਲ੍ਹਣਾ ਆ, ਉੱਪਰੋਂ ਜੀ ਮੋਟਾ ਕਰਦੇ ਹੋਏ ਇਹਦੇ ਵੀ ਕੁਝ ਵੱਟ ਬਣਾ ਲੈਣੇ ਆ ਤੇ ਇੱਕ ਜਗ੍ਹਾ ਤੇ ਪਿੰਚ ਕਰਨੇ ਆ। ਜਿੰਨੇ ਹੋ ਸਕਣ ਉਨੇ ਹੀ ਵੱਟ ਬਣਾਉਣੇ ਆ। ਮੈਂ ਤੁਹਾਨੂੰ ਦੁਬਾਰਾ ਰਿਪੀਟ ਕਰ ਰਿਹਾ ਇਹਨਾਂ ਗੱਲਾਂ ਨੂੰ ਤਾਂ ਜੋ ਤੁਹਾਡੇ ਦਿਮਾਗ ਵਿੱਚ ਇੱਕ ਵਾਰੀ ਬੈਠ ਜਾਣ। ਤਿੰਨ ਚਾਰ ਵੱਟ ਬਣਾਓ, ਇੱਕੋ ਜਗ੍ਹਾ ਤੇ ਰੱਖੋ ਤੇ ਪਰਨੇ ਨੂੰ ਉੱਪਰੋਂ ਵੀ ਪਿੰਚ ਕਰੋ। ਥੋੜ੍ਹਾ ਜਿਹਾ ਖੜਵੀਂ ਸ਼ੇਪ ਦੇ ਵਿੱਚ ਹੋਣਾ ਚਾਹੀਦਾ Parna, ਪੂਰੀ ਗੋਲਾਈ ਨਹੀਂ ਬਣਾਉਣੀ ਹੈਗੀ। ਸ਼ੇਪਾਂ ਵੀ ਮੈਂ ਤੁਹਾਨੂੰ ਅਲੱਗ-ਅਲੱਗ ਦੱਸਦਾ ਹੁੰਨਾ ਹਰ ਇੱਕ ਵੀਡੀਓ ਦੇ ਵਿੱਚ, ਤਾਂ ਜੋ ਅਸੀਂ ਇੱਕੋ ਸ਼ੇਪ ਵੀ ਨਾ ਦੇਈ ਜਾਈਏ। ਦੇਖੋ ਬਣਾਏ ਮੈਂ ਤਿੰਨ ਕੁ ਵੱਟ ਸੀਗੇ ਤੇ ਇਹਨਾਂ ਤਿੰਨਾਂ ਵਟਾਂ ਨੂੰ ਹੀ ਮੈਂ ਕਿੰਨੇ ਜ਼ਿਆਦਾ ਵਟਾਂ ਦੇ ਵਿੱਚ ਕਨਵਰਟ ਕਰ ਦਿੱਤਾ ਹੋਇਆ। ਇਸੇ ਚੀਜ਼ ਨੂੰ ਕਰਨ ਨੂੰ ਮੈਂ ਤੁਹਾਨੂੰ ਕਹਿ ਰਿਹਾ ਤੇ ਤੁਸੀਂ ਇਸ ਚੀਜ਼ ਨੂੰ ਉਦੋਂ ਕਰ ਸਕੋਗੇ ਜਦੋਂ ਤੁਸੀਂ ਇਹਦੀ ਪ੍ਰੈਕਟਿਸ ਕਰੋਗੇ। ਜਿੱਥੋਂ ਜਿਹੜੀ ਚੀਜ਼ ਤੁਹਾਨੂੰ ਨਹੀਂ ਸਮਝ ਆਉਂਦੀ ਉੱਥੋਂ ਜੀ ਵੀਡੀਓ ਪੋਜ਼ ਕਰਕੇ ਥੋੜ੍ਹੀ ਬੈਕ ਕਰੋ ਵੀਡੀਓ ਤੇ ਦੁਬਾਰਾ ਉਸ ਚੀਜ਼ ਨੂੰ ਦੇਖੋ। ਇਹਦੇ ਨਾਲ ਤੁਸੀਂ ਨਾਲ ਦੀ ਨਾਲ ਪ੍ਰੈਕਟਿਸ ਵੀ ਕਰਨੀ ਹੈ ਤੇ ਨਾਲ ਦੀ ਨਾਲ ਵੀਡੀਓ ਵੀ ਦੇਖਣੀ ਹੈ। ਇਹਦੇ ਨਾਲ ਤੁਹਾਨੂੰ ਸਮਝ ਆ ਜਾਵੇਗੀ ਛੇਤੀ। ਹੁਣ ਅਗਲੇ ਪੱਲੇ ਨੂੰ ਲਗਾਉਣ ਲਈ ਪਹਿਲਾਂ ਉਸੇ ਢੰਗ ਨਾਲ ਅਸੀਂ ਪੂਣੀ ਕਰਾਂਗੇ। ਪੂਣੀ ਕਰਕੇ ਮੋਟਾ ਹਿੱਸਾ ਉੱਪਰ ਆ ਕੇ ਇਸ ਢੰਗ ਨਾਲ ਤੁਸੀਂ ਲਾ ਲੈਣਾ ਆ। ਫਿਰ ਦੇਖ ਲਿਓ ਇਹਨੂੰ ਆਪਾਂ ਸਹੀ ਤਰੀਕੇ ਨਾਲ ਦੋਨੋਂ ਅੱਖਾਂ ਬਰਾਬਰ ਢੱਕਣੀਆਂ ਨੇ। ਜਿੱਦਾਂ ਤੁਹਾਡੀ ਖੱਬੀ ਅੱਖ ਹੈ ਨਾ, ਉਸੇ ਤਰੀਕੇ ਨਾਲ ਤੁਹਾਡੀ ਸੱਜੀ ਅੱਖ ਢੱਕੀ ਹੋਣੀ ਚਾਹੀਦੀ ਆ। ਇਸ ਜਗ੍ਹਾ ਤੋਂ ਪੱਲਾ ਤੁਸੀਂ ਖੋਲ੍ਹ ਕੇ ਦੋਨੋਂ ਗੱਲ੍ਹਾਂ ਵੀ ਬਰਾਬਰ ਢੱਕਣੀਆਂ ਨੇ। ਇਸ ਪੱਲੇ ਨੂੰ ਚੰਗੀ ਤਰ੍ਹਾਂ ਬਰਾਬਰ ਕਰਨ ਤੋਂ ਬਾਅਦ 'ਚੋਂ ਇੱਕ ਸਾਫ਼ ਜਿਹਾ ਲੜ ਲਾਣਾ ਹੈ ਇਹਦਾ। ਇਹਦੇ ਨਾਲ ਤੁਸੀਂ ਦਸਤਾਰ ਦੀ ਜਿਹੜੀ ਸ਼ੇਪ ਆ, ਆਪਣੇ ਪਰਨੇ ਦੀ ਜਿਹੜੀ ਸ਼ੇਪ ਆ, ਉਹਨੂੰ ਆਪਣੇ ਹਿਸਾਬ ਨਾਲ ਬਦਲ ਸਕਦੇ ਆ। ਇਸ ਪਰਨੇ ਨੂੰ ਤੁਸੀਂ ਸੈਮੀ ਸ਼ੇਪ ਦੇ ਵਿੱਚ ਵੀ ਕਰ ਸਕਦੇ ਆ ਤੇ ਪਿਓਰ ਸ਼ੇਪ ਦੇ ਵਿੱਚ ਵੀ ਕਰ ਸਕਦੇ ਆ। ਇਹ ਚੀਜ਼ ਤੁਸੀਂ ਪੇਚਾਂ ਦੇ ਗੈਪ ਨਾਲ ਵਧਾ ਘਟਾ ਸਕਦੇ ਆ। ਹੁਣ ਅਸੀਂ ਇਹਨੂੰ ਇੱਕ ਵਾਰੀ ਸਿੰਗਲ ਪਿੰਚ ਕਰਨਾ ਹੈ। ਆਖਰੀ ਪੇਚ ਦਾ ਅਸੀਂ ਕੋਈ ਵੀ ਵੱਟ ਨਹੀਂ ਬਣਾਉਣਾ, ਸਿੰਗਲ ਇੱਕ ਲੜ ਬਣਾਉਣਾ ਹੈ ਸਾਫ਼ ਜਿਹਾ। ਇਹਨੂੰ ਇਸ ਤਰੀਕੇ ਨਾਲ ਪਿੰਚ ਕਰਕੇ ਵੀ ਤੁਹਾਡੀ ਸੈਂਟਰ 'ਚ ਬਣੇ, ਇਸ ਗੱਲ ਦਾ ਤੁਸੀਂ ਜ਼ਿਆਦਾ ਧਿਆਨ ਰੱਖਣਾ ਹੈ। ਇੱਕ ਇੱਕ ਕਰਕੇ ਉੱਪਰਲੇ ਸਾਰੇ ਪੇਚਾਂ ਨੂੰ ਅਸੀਂ ਫੋਲਡ ਕਰਾਂਗੇ ਤਾਂ ਜੋ ਤੁਹਾਡਾ Parna ਜਿਹੜਾ ਥੋੜ੍ਹਾ ਜਿਹਾ ਫਰੰਟ ਤੇ ਆਵੇ, ਪਿੱਛੇ ਨੂੰ ਉੱਪਰਲੇ ਲੜ ਖਿਸਕਣੇ ਨਹੀਂ ਚਾਹੀਦੇ। ਇਸ ਪੱਲੇ ਨੂੰ ਸਾਫ਼ ਕਰਕੇ ਨਾਲ ਨਾਲ ਪਤਲਾ ਜਿਹਾ ਕੱਪੜਾ ਕਰਦੇ ਹੋਏ ਪਿੱਛੇ ਨੂੰ ਲਾਣਾ ਆ। ਜਿਹੜਾ ਬਾਕੀ ਪੱਲਾ ਬਚੇਗਾ ਉਹਨੂੰ ਤੁਸੀਂ ਉੱਪਰੋਂ ਜੀ ਅੰਦਰ ਕਰ ਦੇਣਾ ਆ। ਦੇਖੋ ਇਹ Parna ਤੁਸੀਂ ਪਿੱਛੇ ਵੀ ਖਤਮ ਕਰ ਸਕਦੇ ਆ, ਬਟ ਇਹਨੂੰ ਇੱਥੇ ਲਗਾਉਂਗੇ ਨਾ ਤਾਂ ਤੁਹਾਡਾ Parna ਹੋਰ ਤੁਸੀਂ ਫੈਲਾ ਸਕਦੇ ਆ ਇਸੇ ਕੱਪੜੇ ਦੇ ਨਾਲ। ਇਹਨੂੰ ਚੰਗੀ ਤਰ੍ਹਾਂ ਅੰਦਰ ਕਰ ਦਿਓ, ਕਿਉਂਕਿ ਇਹ ਫੁੱਲ ਵੈਲ ਕੱਪੜਾ ਆ। ਫੁੱਲ ਵੈਲ ਕੱਪੜੇ ਦੇ ਵਿੱਚ ਨਾ ਤੁਸੀਂ ਕੱਪੜਾ ਜਿੰਨਾ ਮਰਜ਼ੀ ਅੰਦਰ ਕਰ ਦਿਓ, ਇਹ ਇਕੱਠਾ ਬੜੀ ਛੇਤੀ ਹੋ ਜਾਂਦਾ ਹੈ। ਤੇ ਉੱਪਰੋਂ ਜੀ ਸਜਾ ਵੀ ਅਸੀਂ ਸੁੱਕਾ Parna ਹੀ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਵੈਸੇ ਤੁਹਾਨੂੰ ਪਤਾ ਹੀ ਲੱਗ ਰਿਹਾ ਹੋਣਾ ਆ, ਕਿਉਂਕਿ ਇਹ ਫੁੱਲਦਾ ਹੀ ਨਹੀਂ। ਜਦੋਂ ਅਸੀਂ ਇਹਨੂੰ ਜ਼ਿਆਦਾ ਗਿੱਲਾ ਕਰ ਲਈਏ ਨਾ ਕੱਪੜੇ ਨੂੰ, ਫੁੱਲ ਵੈਲ ਨੂੰ, ਫਿਰ ਇਹ ਫੁੱਲਦਾ ਨਹੀਂ ਹੈਗਾ ਇੰਨਾ। ਇਹਦੇ ਨੀਚੇ ਜਾਂ ਤਾਂ ਤੁਹਾਨੂੰ ਵੱਡਾ ਬੇਸ ਬੰਨ੍ਹਣਾ ਪਏਗਾ ਜਾਂ ਤੁਹਾਨੂੰ ਸੁੱਕੀ ਬੰਨ੍ਹਣੀ ਪਏਗੀ ਇਹ ਦਸਤਾਰ। ਇਹ ਵੀਡੀਓ ਖਾਸ ਉਹਨਾਂ ਵੀਰਾਂ ਲਈ ਜਿਹੜੇ ਫੁੱਲ ਵੈਲ ਦੇ ਵਿੱਚ ਦਸਤਾਰਾਂ ਜਾਂ ਪਰਨੇ ਸਜਾਉਣਾ ਚਾਹੁੰਦੇ ਨੇ। ਵੈਸੇ ਮੇਰੇ ਕਈ ਵੀਰ 5 ਮੀਟਰ ਦੀਆਂ ਤਾਂ ਦਸਤਾਰਾਂ ਹੀ ਸਜਾਉਂਦੇ, ਮੈਂ ਤੁਹਾਨੂੰ Parna ਹੀ ਬੰਨ੍ਹ ਕੇ ਦਿਖਾਤਾ 5 ਮੀਟਰ ਦਾ। ਮੇਰੇ ਲਈ ਇਹ ਮੈਨੂੰ ਇਹ ਪਰਨੇ ਟਾਈਪ ਹੀ ਲੱਗਾ, ਦਸਤਾਰ ਤਾਂ ਮੈਨੂੰ ਬਹੁਤ ਛੋਟੀ ਲੱਗਣੀ ਸੀਗੀ ਇਹਦੀ ਜੇ ਮੈਂ ਸਜਾਉਂਦਾ। ਬਾਕੀ 5.5 ਮੀਟਰ ਦੀਆਂ ਦਸਤਾਰਾਂ ਦੀ ਵੀਡੀਓ ਵੀ ਮੈਂ ਪੋਸਟ ਕੀਤੀਆਂ ਹੋਈਆਂ, ਉਹ ਤੁਸੀਂ ਚੈਨਲ ਤੇ ਜਾ ਕੇ ਦੇਖ ਲਿਓ। ਹੁਣ ਤੁਹਾਨੂੰ ਅਸੀਂ ਇਸ ਚੈਲੰਜ ਦੇ ਵਿੱਚ ਨਾ 5.5 ਮੀਟਰ ਦੀਆਂ ਦਸਤਾਰਾਂ ਦੀ ਵੀਡੀਓ ਵੀ ਦਵਾਂਗੇ, ਅਲੱਗ-ਅਲੱਗ ਸਟਾਈਲ ਦੀਆਂ। ਜਿਹੜੀਆਂ ਤੁਹਾਨੂੰ ਪਿੱਛੇ ਵੀਡੀਓ ਦਿੱਤੀਆਂ, ਸਾਰੀਆਂ ਵੀਡੀਓ ਤੁਹਾਨੂੰ 5.5 ਮੀਟਰ ਦੀਆਂ ਦਸਤਾਰਾਂ ਦੇ ਵਿੱਚ ਵੀ ਦਵਾਂਗਾ ਮੈਂ। ਹੁਣ ਤੁਸੀਂ ਦੇਖੋ, ਅਸੀਂ ਪਰਨੇ ਨੂੰ ਇੱਕ ਇੱਕ ਕਰਕੇ ਉੱਪਰੋਂ ਇਹ ਸਾਰੇ ਲੜਾਂ ਨੂੰ ਅੰਦਰ ਨੂੰ ਪਿੰਚ ਕਰ ਲਾਂਗੇ। ਇਸ ਲੜ ਨੂੰ ਅਸੀਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਹੋਇਆ। ਪਰਨੇ ਦੀ ਸ਼ੇਪ ਦੇਖੋ ਹੁਣ ਕਿੰਨੀ ਸੋਹਣੀ ਲੱਗ ਰਹੀ ਹੈ। ਬਾਕੀ ਸ਼ੇਪ ਤੁਹਾਡੇ ਆਪਣੇ ਖੁਦ ਦਿਮਾਗ ਤੇ ਡਿਪੈਂਡ ਕਰਦੀ ਆ ਜਾਂ ਤੁਹਾਨੂੰ ਸ਼ੇਪ ਚਾਹੀਦੀ ਕਿੱਦਾਂ ਆ। ਇਸ ਚੀਜ਼ ਨੂੰ ਥੋੜ੍ਹਾ ਤੁਹਾਨੂੰ ਦਿਮਾਗ ਦੇ ਵਿੱਚ ਰੱਖ ਕੇ ਹੀ ਕੰਮ ਕਰਨਾ ਪੈਣਾ ਆ। ਪਹਿਲਾਂ ਅਸੀਂ ਇੱਕ ਇੱਕ ਕਰਕੇ ਉੱਪਰਲੇ ਪੱਲਿਆਂ ਨੂੰ ਸਿਲਾਈ ਨਾਲ ਇਸ ਤਰੀਕੇ ਨਾਲ ਸਾਫ਼ ਕਰ ਲੈਣਾ ਆ। ਫਿਰ ਮੇਰੇ ਵੀਰੋ ਸ਼ੇਪ ਨੂੰ ਮੇਨਟੇਨ ਕਰਦੇ ਹੋਏ ਦੇਖ ਲੈਣਾ ਕਿਤੇ ਕੋਈ ਕਮੀ ਪੇਸ਼ੀ ਆ ਤਾਂ ਉਹਨੂੰ ਅਸੀਂ ਪਹਿਲਾਂ ਹੀ ਦੂਰ ਕਰ ਦੇਣਾ ਆ। ਇਸ ਜਗ੍ਹਾ ਤੋਂ ਤੁਸੀਂ ਪਰਨੇ ਨੂੰ ਥੋੜ੍ਹਾ ਖੜ੍ਹਾ ਵੀ ਕਰ ਸਕਦੇ ਹੋ ਤੇ ਜਿਹੜੀ ਨੁੱਕਰ ਜਿਹੀ ਬਣਦੀ ਹੁੰਦੀ ਆ। ਪਹਿਲਾਂ ਅਸੀਂ ਸਿਰ ਨੂੰ ਢਕਾਂਗੇ। ਦੋਨੋਂ ਪੱਲੇ ਦੇਖੋ ਤੁਹਾਡੇ ਖੱਬੇ ਪਾਸੇ ਆ, ਖੁੱਲ੍ਹਾ ਹਿੱਸਾ ਤੁਹਾਡਾ ਖੱਬੇ ਪਾਸੇ ਆ, ਸੱਜੇ ਪਾਸੇ ਤੁਹਾਡਾ ਬੰਦ ਹਿੱਸਾ ਆ। ਸਿਰ ਨੂੰ ਅਸੀਂ ਦੋਹਰਾ ਢਕਾਂਗੇ। ਇਹਦੇ ਨਾਲ ਜਿਹੜਾ ਤੁਸੀਂ ਨੀਚੇ ਕੋਈ ਵੀ ਡਾਰਕ ਰੰਗ ਦਾ ਬੇਸ ਸਜਾਇਆ ਹੋਵੇਗਾ ਉਹ ਕੱਪੜੇ ਦੇ ਵਿੱਚੋਂ ਝਾਤੀ ਨਹੀਂ ਮਾਰੇਗਾ। ਦੋਨਾਂ ਹਿੱਸਿਆਂ ਤੋਂ ਤੁਸੀਂ ਕੱਪੜੇ ਨੂੰ ਚੰਗੀ ਤਰ੍ਹਾਂ ਅੰਦਰ ਕਰ ਦੇਣਾ ਆ, ਜਿੱਦਾਂ ਮੈਂ ਤੁਹਾਨੂੰ ਕਰਕੇ ਦਿਖਾ ਰਿਹਾ ਹਾਂ। ਇਸੇ ਤਰੀਕੇ ਨਾਲ ਤੁਸੀਂ ਆਪਣਾ Parna ਸਜਾ ਸਕਦੇ ਹੋ। ਜ਼ਿਆਦਾਤਰ ਮੇਰੇ ਵੀਰੋ ਤੁਸੀਂ ਦੇਖਿਆ ਹੋਣਾ ਜਦੋਂ ਅਸੀਂ ਸਿੰਗਲ ਕੱਪੜੇ ਨਾਲ ਸਿਰ ਨੂੰ ਢੱਕਦੇ ਹਾਂ ਤਾਂ ਵਿੱਚੋਂ ਤੁਹਾਡਾ ਬੇਸ ਝਾਤੀ ਮਾਰਦਾ ਹੋਊਗਾ ਨਾ, ਜਦੋਂ ਆਪਾਂ ਹਲਕੀਆਂ ਦਸਤਾਰਾਂ ਬੰਨ੍ਹਦੇ ਹਾਂ। ਜਦੋਂ ਅਸੀਂ ਸਿਰ ਨੂੰ ਡਬਲ ਢਕਾਂਗੇ ਤਾਂ ਉਦੋਂ ਤੁਹਾਨੂੰ ਇਹ ਚੀਜ਼ ਨਹੀਂ ਲੱਗੇਗੀ। ਹੁਣ ਦੂਜੇ ਸ਼ੀਸ਼ੇ ਨਾਲ ਅਸੀਂ ਹਰ ਇੱਕ ਹਿੱਸੇ ਤੋਂ ਪਰਨੇ ਨੂੰ ਸਾਫ਼ ਕਰਾਂਗੇ, ਉੱਪਰੋਂ ਜੀ ਜਿਹੜੇ ਵੱਟ ਵਟੇਵੇਂ ਰਹਿੰਦੇ ਨੇ ਜਾਂ ਕਿਤੇ ਵੀ ਕੋਈ ਕਮੀ ਪੇਸ਼ੀ ਆ। ਸੱਜੇ ਪਾਸਿਓਂ ਸਾਰੇ ਲੜ ਅਸੀਂ ਇੱਕ ਇੱਕ ਕਰਕੇ ਸਾਫ਼ ਕਰਾਂਗੇ। ਪਹਿਲਾਂ ਤਾਂ ਮੈਂ ਸੋਚ ਰਿਹਾ ਸੀਗਾ ਕਿ ਇਹਨਾਂ ਨੂੰ ਐਜ਼ it is ਹੀ ਰਹਿਣ ਦੇਵਾਂ ਕਿਉਂਕਿ ਇਹ Parna ਹੀ ਆ, ਪਰ ਮੈਂ ਸੋਚਿਆ ਚਲੋ ਐਜ਼ it is ਤਾਂ ਹੈਗੇ ਹੀ ਏ, ਹੁਣ ਇਹਨਾਂ ਨੂੰ ਸਾਫ਼ ਵੀ ਕਰਕੇ ਦਿਖਾਈ ਦੇਵਾਂ ਤੁਹਾਨੂੰ ਇੱਕ ਵਾਰੀ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਵੀ ਕਰ ਸਕਦੇ ਹੋ ਤੁਸੀਂ ਜੇ ਤੁਹਾਡਾ ਮਨ ਕਰੇ। ਦੇਖੋ ਜਿੱਦਾਂ ਮੈਂ ਤੁਹਾਨੂੰ ਕਿਹਾ ਸੀ ਨਾ 6 ਲੜ ਆਉਣਗੇ ਇਹਦੇ, 6 ਲੜ ਹੀ ਆਏ ਆ, Single parna ਹੈ ਇਹ 5 ਮੀਟਰ ਦਾ। ਇਸੇ ਢੰਗ ਨਾਲ ਤੁਸੀਂ ਵੀ ਸਜਾ ਸਕਦੇ ਹੋ, ਤੁਸੀਂ ਛੋਟੇ ਪਰਨੇ ਵੀ ਸਜਾ ਸਕਦੇ ਹੋ, ਬੇਸ਼ੱਕ ਦੀ ਉਹ 3 ਮੀਟਰ ਦਾ ਹੋਵੇ, 3.5 ਮੀਟਰ ਦਾ, 4, 4.5। ਓਕੇ, ਇਸ ਚੀਜ਼ ਨੂੰ ਤੁਸੀਂ ਬਸ ਧਿਆਨ 'ਚ ਰੱਖਣਾ, ਸਟਾਈਲ ਤੁਹਾਡਾ, ਤਰੀਕਾ ਤੁਹਾਡਾ ਇਹੀ ਹੋਣਾ ਚਾਹੀਦਾ ਹੈ। ਹੁਣ ਉੱਪਰੋਂ ਜੀ ਪਰਨੇ ਨੂੰ ਸਹੀ ਤਰੀਕੇ ਨਾਲ ਸਾਫ਼ ਕਰਨ ਤੋਂ ਬਾਅਦ ਸੈਂਟਰ 'ਚ ਵੀ ਨੂੰ ਲੈ ਕੇ ਆਵਾਂਗੇ। ਜਿਹੜੇ ਵੱਟ ਤੁਹਾਨੂੰ ਢਿੱਲੇ ਲੱਗਦੇ ਉਹਨਾਂ ਨੂੰ ਇਸ ਤਰੀਕੇ ਨਾਲ ਟਾਈਟ ਵੀ ਕਰ ਸਕਦੇ ਆ ਤੇ ਫਿਰ ਤੁਹਾਨੂੰ ਅਖੀਰ ਤੇ ਲੁੱਪੀ ਵਾਲਾ ਪੱਲਾ ਲਾ ਕੇ ਦਿਖਾਵਾਂਗੇ।
ਦੇਖੋ, ਅੱਜ ਸਾਨੂੰ 82 ਦਿਨ ਹੋ ਗਏ ਆ ਰੋਜ਼ ਤੁਹਾਨੂੰ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਅਤੇ ਦੁਮਾਲਾ ਸਾਹਿਬ ਸਜਾ ਕੇ ਦਿਖਾਉਂਦੇ ਹੋਏ, ਹਨਾ ਮੇਰੇ ਵੀਰੋ? ਅਸੀਂ ਤੁਹਾਨੂੰ ਰੋਜ਼ ਇੱਕ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਈ ਆ। ਇਹ ਚੀਜ਼ ਕਰਨ ਲਈ ਬਹੁਤ ਮਿਹਨਤ ਲੱਗਦੀ ਹੈ ਮੇਰੇ ਵੀਰੋ। ਇਸੇ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਹੁੰਦੀਆਂ ਨੇ। ਹੁਣ ਲੁੱਪੀ ਵਾਲੇ ਪੱਲੇ ਨੂੰ ਦੋਨਾਂ ਹਿੱਸਿਆਂ ਤੋਂ ਅੰਦਰੋਂ ਫੋਲਡ ਕਰਕੇ ਅਸੀਂ ਦੋਨਾਂ ਸਾਈਡਾਂ ਤੋਂ ਜਿਹੜਾ ਢਿੱਲਾ ਢਿੱਲਾ ਕੱਪੜਾ ਆ ਉਹਨੂੰ ਲੁੱਪੀ ਦੇ ਅੰਦਰ ਕਰਕੇ ਲੁੱਪੀ ਨੂੰ ਲਗਾਵਾਂਗੇ। ਲੁੱਪੀ ਤੁਹਾਡੀ ਸੈਂਟਰ ਦੇ ਵਿੱਚ ਹੋਣੀ ਚਾਹੀਦੀ ਹੈ, ਐਨ ਸਿਰ ਦੇ ਵਿਚਕਾਰ ਹੋਣੀ ਚਾਹੀਦੀ ਆ ਤੇ ਇਹਨੂੰ ਥੋੜਾ ਪਤਲਾ ਕਰਕੇ ਲਾਣਾ ਆ, ਜ਼ਿਆਦਾ ਚੌੜਾ ਨਹੀਂ ਲਗਾਉਣਾ। ਜੇ ਜ਼ਿਆਦਾ ਚੌੜਾ ਲਗਾਉਂਗੇ ਲੁੱਪੀ ਨੂੰ ਤਾਂ ਪਿੱਛੋਂ ਦੀ ਜਿਹੜੀ ਲੁੱਕ ਆ ਉਹ ਥੋੜੀ ਜੀ ਲੁੱਕ ਜਾਵੇਗੀ। ਫਿਰ ਅਸੀਂ ਲੁੱਪੀ ਨੂੰ ਚੰਗੀ ਤਰ੍ਹਾਂ ਅੰਦਰ ਕਰਕੇ ਸਿਲਾਈ ਨਾਲ ਇਸ ਜਗ੍ਹਾ ਤੋਂ ਕੱਪੜੇ ਨੂੰ ਚੰਗੀ ਤਰ੍ਹਾਂ ਢਿੱਲੇ ਮੱਠੇ ਨੂੰ ਅੰਦਰ ਕਰ ਦੇਵਾਂਗੇ। ਤੇ ਹੁਣ ਆਪਾਂ ਫਰੰਟ ਤੋਂ ਤੁਹਾਨੂੰ ਪਰਨੇ ਦੀ ਲੁੱਕ ਦਿਖਾਵਾਂਗੇ ਹਰ ਇੱਕ ਹਿੱਸੇ ਤੋਂ ਮੇਰੇ ਵੀਰੋ। ਉਸ ਤੋਂ ਪਹਿਲਾਂ ਤੁਸੀਂ ਇਸ ਜਗ੍ਹਾ ਤੋਂ ਪਰਨੇ ਦੀ ਜਿਹੜੀ ਸ਼ੇਪ ਆ ਉਹਨੂੰ ਥੋੜਾ ਹੋਰ ਇੰਪਰੂਵ ਕਰ ਸਕਦੇ ਆ, ਥੋੜੇ ਇਸ ਜਗ੍ਹਾ ਤੋਂ ਪਰਨੇ ਨੂੰ ਤਿੱਖਾ ਕਰ ਸਕਦੇ ਆ। ਗੁਲਾਈ ਤੁਹਾਡੀ ਪਰਨੇ ਦੀ ਦੋਨਾਂ ਸਾਈਡਾਂ ਤੋਂ ਬਰਾਬਰ ਹੈ ਜੀ। ਤੇ ਹੁਣ ਤੁਸੀਂ ਫਰੰਟ ਤੋਂ ਪਰਨੇ ਨੂੰ ਦੇਖ ਸਕਦੇ ਹੋ। ਦੇਖੋ, ਸਾਰੇ ਵੱਟ ਪਿੱਛੇ ਤੱਕ ਪਏ ਹੋਏ ਨੇ, ਸੱਜੇ ਪਾਸੇ ਵੀ Parna ਤੁਹਾਡਾ ਬਰਾਬਰ ਹੈ ਬਾਹਰ ਨੂੰ। ਤੇ ਹੁਣ ਤੁਸੀਂ ਦੇਖੋ ਮੋਹਰਲੇ ਹਿੱਸੇ ਤੋਂ ਸ਼ੇਪ ਦੇਖ ਸਕਦੇ ਹੋ ਤੁਸੀਂ ਪਰਨੇ ਦੀ। ਤੇ ਹੁਣ ਖੱਬੇ ਪਾਸਿਓਂ ਜੀ ਗੋਲਾਈ ਦੇ ਵਿੱਚ ਆ Parna, ਮੋਹਰ ਤੋਂ ਲੈ ਕੇ ਪਿੱਛੇ ਤੱਕ ਸਾਰੇ ਵੱਟ ਤੁਹਾਡੇ ਦਿਖ ਰਹੇ ਆ ਤੁਹਾਨੂੰ। ਤੇ Parna ਪਿੱਛੋਂ ਵੀ ਸਾਡਾ ਸਹੀ ਆ ਜੀ, ਸਾਰੇ ਲੜ ਦਿਖ ਰਿਹਾ ਸੱਜੇ ਪਾਸਿਓਂ ਵੀ। ਤੇ ਜੇਕਰ ਮੇਰੇ ਵੀਰੋ ਤੁਸੀਂ ਵੀ ਘਰ ਬੈਠੇ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਦੁਮਾਲਾ ਸਾਹਿਬ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਚੈਨਲ ਨੂੰ ਮੇਰੇ ਵੀਰੋ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਕਲਿੱਕ ਕਰ ਲਿਓ, ਇਹਨਾਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਹੋਰ ਵੀਡੀਓ ਡਿਸਕ੍ਰਿਪਸ਼ਨ 'ਚ ਜਾਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ। ਇਸੇ ਤਰ੍ਹਾਂ ਸਪੋਰਟ ਕਰਦੇ ਰਹੋ ਤੇ ਧੰਨਵਾਦ ਸਾਰਿਆਂ ਦਾ ਵੀਡੀਓ ਨੂੰ ਵੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।